ਨਾ ਬੈਂਕ ਆ, ਨਾ ਕੋਈ ਏਟੀਐਮ ਆ, ਨਾ ਲਾਇਬ੍ਰੇਰੀ ਆ, ਨਾ ਕੋਈ ਖੇਲ ਸਟੇਡੀਅਮ ਆ। ਇੱਥੋਂ ਤੱਕ ਕਿ ਆਪਾਂ ਨੂੰ ਸ਼ਹਿਰ ਵਾਲੇ ਪਾਸੇ ਸਾਰੀਆਂ ਸਹੂਲਤਾਂ, ਬੈਂਕ ਆ, ਸਕੂਲ ਆ, ਹਸਪਤਾਲਾਂ ਵਾ, ਹਸਪਤਾਲ ਹੈਗਾ, ਸਕੂਲ, ਸਾਰੀਆਂ ਸਹੂਲਤਾਂ, ਏਟੀਐਮ ਵਗੈਰਾ। ਸਾਡੇ ਬਜ਼ੁਰਗਾਂ ਨੂੰ ਰਾਤ ਬਰਾਤੇ ਜਿਹੜੀਆਂ ਮੇਰੇ ਆਸ-ਪਾਸ ਜਿੱਥੇ ਧਰਨਾ ਲੱਗ ਰਿਹਾ, ਆਸ-ਪਾਸ ਮਹਿਲਾਵਾਂ ਭੈਣਾਂ ਵੀ ਮੇਰੀ ਆਵਾਜ਼ ਸੁਣ ਰਹੀਆਂ, ਤਾਂ ਮੈਂ ਦੱਸਣਾ ਚਾਹੁੰਦਾ ਕਿ ਰਾਤ ਬਰਾਤੇ ਜਣੇਪੇ ਦੇ ਦੌਰਾਨ, ਪ੍ਰੈਗਨੈਂਸੀ ਦੇ ਦੌਰਾਨ ਆਪਾਂ ਜਦੋਂ ਟੱਪਦੇ ਆ ਸ਼ਹਿਰਾਂ ਵਾਲੇ ਪਾਸੇ ਹਸਪਤਾਲ ਆ, ਤਾਂ ਫਾਟਕ ਲੱਗੇ ਹੁੰਦੇ ਆ। ਤੁਸੀਂ ਦੇਖੋ ਕਿ ਕਿੰਨੀ ਤਰਾਸਦੀ ਉਸ ਵਕਤ ਸਾਡੀਆਂ ਭੈਣਾਂ ਪੀੜਾ ਪੀੜ ਝੱਲਦੀਆਂ, ਕਿੰਨੇ ਦੁੱਖ ਚੋਂ ਗੁਜ਼ਰਦੀਆਂ। ਰਾਤ ਬਰਾਤੇ ਕਿਸੇ ਨੂੰ ਹਾਰਟ ਅਟੈਕ ਆ ਜੇ, ਐਮਰਜੈਂਸੀ ਹੋ ਜੇ, ਤਾਂ ਕੋਈ ਵੀ ਆਪਾਂ ਸਹੂਲਤ ਨਹੀਂ ਕਿ ਆਪਾਂ ਸ਼ਹਿਰ ਵਾਲੇ ਪਾਸੇ ਚਲੇ ਜਾਈਏ, ਕਿਉਂਕਿ ਫਾਟਕ ਲੱਗੇ ਹੁੰਦੇ ਆ। ਤੁਹਾਨੂੰ ਪਤਾ ਘੱਟੋ ਘੱਟ ਪੱਚੀ ਛੱਬੀ ਆਪਣੇ ਅਪ ਡਾਊਨ ਆ ਟ੍ਰੇਨ ਦੇ। ਚਲੋ ਰੇਲਵੇ ਦੀ ਮਜਬੂਰੀ ਹੈ ਕਿ ਪਸ਼ੂ ਵਗੈਰਾ ਆ ਜਾਂਦੇ ਆ, ਬੈਰੀਕੇਡ ਕਰਨੇ ਆ, ਹਿਸਾਬ ਸਿਰ ਕਰੋ, ਕਿਉਂਕਿ ਜਿੰਨਾ ਸ਼ਹਿਰ ਵਾਲੇ ਪਾਸੇ ਥਾਂ ਛੱਡੀ ਆ ਉਨੀ ਪਿੰਡ ਵਾਲੇ ਪਾਸੇ ਵੀ ਛੱਡੋ, ਅਤੇ ਸਾਨੂੰ ਉਦੋਂ ਤੱਕ ਬੈਰੀਕੇਡ ਨਾ ਕਰੋ, ਕਿਉਂਕਿ ਇਹ ਲੋਕ ਜਿਹੜੇ ਮਿੰਟਾਬਾਦ ਦੇ ਲੋਕ ਆ, ਪਿੰਡ ਦੇ ਲੋਕ ਆ, ਅਸੀਂ ਸੱਤਰ ਪਚੱਤਰ ਸਾਲਾਂ ਤੋਂ ਇਦਾਂ ਹੀ ਟੱਪ ਰਹੇ ਆ। ਪਹਿਲਾਂ ਸਾਨੂੰ ਕੋਈ ਅੰਡਰਗਰਾਉਂਡ ਪੁਲ ਦਿਓ, ਸਾਡੀ ਇਹ ਮੰਗ ਆ, ਅੰਡਰਗਰਾਉਂਡ ਪੁਲ ਦੀ, ਛੋਟੇ ਜਿਹੇ ਅੰਡਰਗਰਾਉਂਡ ਦੀ ਪੁਲ ਦੀ ਮੰਗ ਆ। ਤੇ ਉਹ ਤੋਂ ਬਾਅਦ ਰੇਲਵੇ ਨਾਲ ਸਾਡਾ ਕੋਈ ਰੋਲਾ ਨਹੀਂਗਾ। ਇਹ ਤਾਂ ਚਲੋ ਠੀਕ ਹੈ, ਰੇਲਵੇ ਦੇ ਅਫਸਰਾਂ ਤੱਕ ਅਸੀਂ ਗੱਲ ਪਹੁੰਚਾਉਣੀ ਆ, ਬੇਨਤੀ ਕਰਨੀ ਆ, ਅਸੀਂ ਬੜੀ ਨਿਮਰਤਾ ਦੇ ਨਾਲ ਸੈਂਟਰ ਸਰਕਾਰ ਨੂੰ ਆਪਣੀ ਗੱਲ ਪਹੁੰਚਾਉਣੀ ਆ। ਤਾਂ ਮੇਰੀ ਜੋ ਬੇਨਤੀ ਹੈ ਕਿ ਆਪਾਂ ਧਰਨਾ ਅੱਜ ਜੋ ਚਾਲੂ ਕਰਨ ਜਾ ਰਹੇ ਹਾਂ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ, ਜਿਹੜਾ ਅੱਜ ਐਤਵਾਰ ਦਾ ਦਿਨ ਆ।
ਇਹਨਾਂ ਨੂੰ ਆਪਣੀ ਸੰਗਤ ਨੂੰ ਕਿਰਾ ਥੱਲੇ ਪਾ ਦਿਓ ਇੱਥੇ। ਮੇਰੀ ਗੱਲ ਸੁਣੋ, ਦੇਗ ਧਰ ਕੇ ਨਾ ਇੱਥੇ ਅਰਦਾਸ ਕਰਾ ਕੇ ਉਸ ਤੋਂ ਬਾਅਦ।
ਜੀ ਹਾਂ, ਇੱਕ ਦਰੀ ਹੋਰ ਸੀ ਆਪਣੇ ਕੋਲੇ, ਉਹ ਦਰੀ ਇੱਥੇ ਵਿਛਾ ਲਓ। ਸਾਰੀ ਸੰਗਤ ਜਿਹੜੀ ਹੈਗੀ ਆ ਇੱਕ ਵਾਰੀ ਥੱਲੇ ਆ ਜਾਓ, ਆਪਾਂ ਇੱਥੇ ਅਰਦਾਸ ਕਰਾਉਣੀ ਆ। ਅਰਦਾਸ ਕਰਾ ਕੇ ਬਾਬਾ ਜੀ ਅਰਦਾਸ ਕਰਨਗੇ, ਜੋੜੇ ਇੱਕ ਪਾਸੇ ਲਾ ਲਓ। ਉਦੋਂ ਬਾਅਦ ਦੇਗ ਬਣੀ ਆ, ਇੱਥੇ ਦੇਗ ਵਰਤਾਈ ਜਾਊਗੀ। ਸਾਰਾ ਦਿਨ ਆਪਾਂ ਬੈਠਣਾ। ਤੇ ਬਸ ਸਾਡੀ ਬੇਨਤੀ ਆ, ਜਿੰਨੇ ਵੀ ਮੇਰੀ ਆਵਾਜ਼ ਸੁਣ ਰਹੇ ਆ, ਆਸੇ-ਪਾਸੇ ਘਰਾਂ ਦੇ ਲੋਕ ਆ, ਸਾਰੇ ਇੱਥੇ ਸ਼ਮੂਲੀਅਤ ਕਰੋ। ਇਹ ਧਰਨਾ ਇੱਕ ਦਿਨ ਵਾਸਤੇ ਹੈ ਨਹੀਂਗਾ। ਆ ਪੱਖਾ ਇੱਧਰ ਕਰ ਦਿਓ ਜੀ, ਆ ਪੱਖੇ ਦਾ ਮੂੰਹ ਇੱਧਰ ਕਰ ਦਿਓ। ਇੱਥੇ ਜਿਹੜੇ ਲੋਕ ਬੈਠੇ ਆ, ਇੱਧਰ ਕਰ ਦਿਓ ਪੱਖੇ ਦਾ ਮੂੰਹ, ਐਂ ਕਰ ਲਓ, ਥੱਲੋਂ ਚਲੋ, ਇਹਦੇ ਅੱਗੇ ਕਰ ਦਿਓ।
ਮੇਰੇ ਬੂਟ ਲਾਇਆ ਪੈਣਗੇ ਵਾਰੀ ਵਾਰੀ।
ਹਾਂਜੀ, ਬੇਨਤੀ ਬਸ ਇਹੀ ਆ ਕਿ ਆਪਾਂ ਰਲ ਮਿਲ ਕੇ ਆਪਣੇ ਜਿਹੜਾ ਹੈਗਾ ਗਿੱਦੜਬਾਹੇ ਦਾ ਧਰਨਾ। ਮੇਰਾ ਭਰਾ ਵੇਖੋ, ਇਹ ਵਿਚਾਰਾ ਇੱਥੋਂ ਡਿੱਗਿਆ ਸੀਗਾ ਗਾਡਰ ਤੋਂ। ਆ ਬੈਠਾ ਇੰਦਰਜੀਤ ਮੇਰਾ ਭਰਾ, ਇਹ ਪੈਰਲਾਈਜ਼, ਇਹਨੂੰ ਇੱਕ ਦਾ ਇੱਥੋਂ ਹੀ ਅਟੈਕ ਹੋਇਆ ਸੀਗਾ ਪੈਰਲਾਈਜ਼ ਦਾ, ਘਬਰਾ ਕੇ ਡਿੱਗ ਪਿਆ ਸੀਗਾ। ਪਰੰਤੂ ਪੈਰਲਾਈਜ਼ ਹੋਣ ਤੋਂ ਬਾਅਦ ਵੀ ਇਹ ਬੰਦੇ ਨੇ ਵੀਡੀਓ ਪਾਈ ਕਿ ਮੈਂ ਧਰਨੇ ਜਾਊਂਗਾ। ਕਿੱਡੀ ਵੱਡੀ ਗੱਲ ਆ ਕਿ ਜਦੋਂ ਇੱਕ ਪੈਰਾਲਾਈਜ਼ ਬੰਦਾ ਧਰਨੇ 'ਚ ਪਹੁੰਚ ਰਿਹਾ ਤਾਂ ਫਿਰ ਅਸੀਂ ਕਿਉਂ ਨਹੀਂ ਪਹੁੰਚ ਸਕਦੇ? ਸਾਡੀ ਬੇਨਤੀ ਆ। ਮੈਂ ਇੱਕ ਹੋਰ ਆ ਕਿ ਜਿੰਨੇ ਵੀ ਸਾਥੀ ਬੈਠੇ ਆ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਜ਼ਰੂਰ ਪਾਓ, ਕਿਉਂਕਿ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਆ ਕਿ ਆਪਣੇ ਲੋਕਾਂ ਨੂੰ ਜਾਗਰੂਕ ਕਰਨ ਦਾ ਬਹੁਤ ਵਧੀਆ ਤਰੀਕਾ, ਘੱਟ ਪੈਸਿਆਂ ਦੇ ਵਿੱਚ ਇੱਥੇ ਬੈਠੇ ਹੀ ਆਪਾਂ ਜਾਗਰੂਕ ਕਰ ਸਕਦੇ ਹਾਂ। ਮਾਸਟਰ ਤਰਸੇਮ ਜੀ ਨੂੰ ਬੇਨਤੀ ਆ ਕਿ ਉਹ ਦੋ ਮਿੰਟ ਸਟੇਜ ਸਾਂਭਣਗੇ। ਆਓ ਸਰ, ਮਾਸਟਰ ਤਰਸੇਮ ਜੀ। ਤਾਂ ਕੋਈ ਜਿਹੜੇ ਵੀ ਬੁਲਾਰੇ ਹੋਰ ਬਹੁਤ ਆਏ ਆ, ਸਾਰੇ ਹੀ ਆਪਣੇ ਆਪਣੇ ਵਿਚਾਰ ਰੱਖਣਗੇ। ਤਾਂ ਮੈਂ ਇੱਕ ਬੇਨਤੀ ਕਰਦਾ, ਰਜਿਸਟਰ ਹੈਗਾ ਆਪਣੇ ਕੋਲੇ, ਉਹਦੇ ਚ ਨਾਂ ਲਿਖੀ ਜਾਈਓ। ਉਸ ਤਰ੍ਹਾਂ ਸਾਰੇ ਬੁਲਾਰਿਆਂ ਨੂੰ ਇੱਕ ਇੱਕ ਕਰਕੇ ਬੁਲਾਵਾਂਗੇ ਆਪਾਂ। ਸਮਾਂ ਆਪਣੇ ਕੋਲੇ ਬਹੁਤ ਹੈਗਾ, ਆਪਾਂ ਸਾਰਿਆਂ ਨੇ ਅੱਜ ਭਰਾ ਬੈਠੇ ਇੱਧਰ, ਡੈਨਿਸ ਆਜੋ ਬੇਟਾ ਇੱਧਰ ਆਜੋ, ਬਹਿ ਜਾਓ। ਇਹਨਾਂ ਨੂੰ ਬੈਠੇ ਰਹਿਣ ਦਿਓ, ਇਹਨਾਂ ਨੂੰ ਕੁਰਸੀ ਦੇ ਦਿਓ, ਕਿਉਂਕਿ ਨਾ ਬਾਬਾ ਜੀ ਅਰਦਾਸ ਕਰਨੀ ਹੈ, ਕੁਰਸੀ ਲੈ ਲਓ, ਪੈਰ ਲਈ ਹੋਇਆ। ਹਾਂਜੀ, ਉਹ ਤਾਂ ਆਉਣਗੇ ਦੋ ਮਿੰਟ ਆਏ, ਦੋ ਮਿੰਟ। ਚਲੋ ਵਿਚਾਰ ਮਾਸਟਰ ਤਰਸੇਮ ਜੀ ਆਪਣੇ ਵਿਚਾਰ ਵੀ ਨਾਲ ਦੀ ਨਾਲ ਚੱਲਦੇ ਰਹਿਣਗੇ। ਆਜੋ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਹੱਕ ਮਿਲਦੇ ਨਹੀਂ ਹੈ, ਹੱਕ ਲੈਣੇ ਪੈਂਦੇ ਆ। ਤੇ ਸਭ ਤੋਂ ਵੱਡੀ ਉਦਾਹਰਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਹਜ਼ਾਰਾਂ ਸਾਲਾਂ ਦੀ ਜੋ ਗੁਲਾਮ ਵਰਗ ਸੀ, ਹਜ਼ਾਰਾਂ ਸਾਲਾਂ ਤੋਂ ਕੋਈ ਅਧਿਕਾਰ ਵਰਗ ਨਹੀਂ ਸੀ। ਸਭ ਤੋਂ ਵੱਡੀ ਉਦਾਹਰਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਹੱਕਾਂ ਲਈ ਬਹੁਤੇ ਗੁਰੂਆਂ ਨੇ ਸੰਘਰਸ਼ ਕੀਤਾ, ਪਰ ਜਦੋਂ ਉਹਨਾਂ ਕੋਲ ਕਲਮ ਆਈ, ਉਹਨਾਂ ਨੂੰ ਹੱਕ ਮਿਲੇ ਨਹੀਂ ਹੈ। ਸਾਥੀਓ, ਹੱਕ ਉਹਨਾਂ ਨੇ ਲਏ ਹੈ ਤੇ ਲੈ ਕੇ ਦਿੱਤੇ ਹੈ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਹੈ ਕਿ ਬਚਪਨ ਤੋਂ ਅਸੀਂ ਇੱਥੇ ਹੀ ਲਾਈਨਾਂ ਦੇ ਇੱਧਰਲੇ ਪਾਸੇ ਪੈਦਾ ਹੋਏ ਹਾਂ, ਬਚਪਨ ਵੀ ਸਾਡਾ ਇੱਥੇ ਬੀਤਿਆ ਤੇ ਜਵਾਨੀ ਵੀ ਹੁਣ ਮਿਡਲ ਅਵਸਥਾ ਆ ਚੁੱਕੀ ਹੈ ਤੇ ਅੱਗੇ ਬੱਚੇ ਵੀ ਵੱਡੇ ਹੋ ਰਹੇ ਆ ਤੇ ਉਹੀ ਮੁਸੀਬਤਾਂ। ਇੱਕ ਸਮਾਂ ਸੀ ਜਦੋਂ ਅਸੀਂ ਟ੍ਰੇਨ ਦੇ ਥੱਲੋਂ, ਅੱਜ ਵੀ ਕਿਸੇ ਦੇ ਰਿਸ਼ਤੇਦਾਰ ਨੇ ਆਉਣਾ ਹੋਵੇ, ਉਹ ਪਹਿਲਾਂ ਹੀ ਪੁੱਛਦੇ ਆ ਕਿ ਟ੍ਰੇਨ ਤਾਂ ਨਹੀਂ ਖੜਦੀ। ਤੇ ਕਈ ਵਾਰ ਤਾਂ ਐਸਾ ਵੀ ਹੋਇਆ ਕਿ ਟ੍ਰੇਨ ਚੱਲ ਪੈਂਦੀ ਸੀ ਤੇ ਵਿੱਚ ਕੋਈ ਸਾਡਾ ਕੋਈ ਬਜ਼ੁਰਗ ਭਰਾ ਉਹ ਵਿੱਚੋਂ ਲੰਘ ਰਿਹਾ ਹੁੰਦਾ ਸੀ। ਇਹ ਕਈ ਵਾਰ ਹੋ ਚੁੱਕਿਆ ਜੀ। ਉਹ ਇੱਕ ਮੁਸੀਬਤ ਖਤਮ ਹੋਈ, ਦੂਸਰੀ ਮੁਸੀਬਤ ਕੀ ਸ਼ੁਰੂ ਹੋਈ ਆਓ ਸਾਥੀਓ, ਗੱਲਾਂ ਬਾਤਾਂ ਬਾਅਦ ਚ ਕਰਾਂਗੇ। ਸਾਰਿਆਂ ਨੂੰ ਬੇਨਤੀ ਕਿ ਭਾਈ ਜੋ ਮਰਿਆਦਾ ਹੈ, ਸਿਰ ਢੱਕ ਲਓ।